ਅੱਜ ਦੀ ਜੋ ਮੀਟਿੰਗ ਆ, ਇਹ ਲੋਕ ਸਭਾ ਦੀ ਇਲੈਕਸ਼ਨ ਦੀਆਂ ਤਿਆਰੀਆਂ ਨੂੰ ਲੈ ਕੇ ਕੀਤੀ ਗਈ ਆ ਕਿ ਆਪਾਂ ਤਕੜੇ ਹੋ ਕੇ ਬੂਥ ਪੱਧਰ ਤੱਕ ਜਾ ਕੇ ਲੋਕਾਂ ਨਾਲ ਸੰਪਰਕ ਕਰਨਾ ਤਾਂ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਉਹ ਜਿੱਤੀ ਜਾ ਸਕੇ। ਤੇ ਅੱਜ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਸਾਨੂੰ ਬਹੁਤ ਹੀ ਵਧੀਆ ਰਿਸਪਾਂਸ ਜਿਹੜਾ ਮਿਲ ਰਿਹਾ, ਕਿਉਂਕਿ ਲੋਕੀ ਮੋਦੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ, ਉਹਨਾਂ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਜਿਹੜੀਆਂ ਉਹ ਤੇ ਖੁਸ਼ੀ ਜਿਹੜੀ ਆ ਉਹ ਮਹਿਸੂਸ ਕਰ ਰਹੇ ਨੇ। ਬਾਕੀ ਜੋ ਵੀ ਹਾਈ ਕਮਾਂਡ ਉੱਤੋਂ ਫੈਸਲਾ ਕਰੂਗੀ, ਉਹ ਤਾਂ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਪੈਣਾ। ਜੇ ਗੱਠਜੋੜ ਹੋ ਵੀ ਜਾਂਦਾ ਤਾਂ ਵੀ ਜੋ ਵੀ ਸਾਨੂੰ ਉਮੀਦਵਾਰ ਗੱਠਜੋੜ ਦੇ ਵੀ ਮਿਲਣਗੇ, ਤਾਂ ਅਸੀਂ ਉਹਨਾਂ ਨੂੰ ਵੀ ਪੂਰੀ ਤਨਦੇਹੀ ਦੇ ਨਾਲ ਪੂਰੀ ਮਿਹਨਤ ਕਰਕੇ ਇਹ ਜਿਹੜੀਆਂ 13 ਦੀਆਂ 13 ਲੋਕ ਸਭਾ ਸੀਟਾਂ ਉਹ ਜਿਤਾਵਾਂਗੇ।
ਭਾਰਤੀ ਜਨਤਾ ਪਾਰਟੀ ਦੇ ਵੱਲੋਂ ਅੱਜ ਕਸਬਾ ਚੌਂਕ ਮਹਿਤਾ ਵਿਖੇ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ। ਤਾਂ ਬਿਲਕੁਲ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਵੱਡੀ ਜਿਹੜੀ ਉਹ ਗਤੀਵਿਧੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਅੱਜ ਇੱਥੇ ਦੇਖਣ ਨੂੰ ਸਾਹਮਣੇ ਮਿਲੀ ਹੈ। ਤਾਂ ਇਸ ਵਕਤ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ Manjit Singh Manna ਵੀ ਇੱਥੇ ਮੌਜੂਦ ਨੇ। ਪ੍ਰਧਾਨ ਸਾਹਿਬ, ਚੀਜ਼ ਦੇ ਤਹਿਤ ਜਿਹੜਾ ਅੱਜ ਇੱਥੇ ਮੀਟਿੰਗ ਕੀਤੀ ਗਈ ਹੈ ਜੀ?
ਅੱਜ ਦੀ ਜੋ ਮੀਟਿੰਗ ਆ, ਲੋਕ ਸਭਾ ਪ੍ਰਵਾਸ ਯੋਜਨਾ ਹਲਕਾ ਖਡੂਰ ਸਾਹਿਬ ਦੇ ਸਾਰੇ ਹੀ ਸਰਕਲ ਪ੍ਰਧਾਨ, ਉਹਨਾਂ ਦੇ ਸਰਕਲ ਪ੍ਰਭਾਰੀ, ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਦੇ ਕਨਵੀਨਰ, ਸਾਡੇ ਕਲਸਟਰ ਦੇ ਇੰਚਾਰਜ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਸਾਡੇ ਸੂਬੇ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਵਾਜ਼ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਅੱਜ ਦੀ ਜੋ ਮੀਟਿੰਗ ਆ, ਇਹ ਲੋਕ ਸਭਾ ਦੀ ਇਲੈਕਸ਼ਨ ਦੀਆਂ ਤਿਆਰੀਆਂ ਨੂੰ ਲੈ ਕੇ ਕੀਤੀ ਗਈ ਆ। ਮੰਤਰੀ ਜੀ ਨੇ ਆਪਣੇ ਸਾਰੇ ਹੀ ਮੰਡਲ ਪ੍ਰਧਾਨਾਂ ਨੂੰ, ਸਾਰੇ ਹੀ ਮੰਡਲ ਪ੍ਰਭਾਰੀਆਂ ਨੂੰ ਇਹ ਜ਼ੋਰ ਦੇ ਕੇ ਕਿਹਾ ਕਿ ਆਪਾਂ ਤਕੜੇ ਹੋ ਕੇ ਬੂਥ ਪੱਧਰ ਤੱਕ ਜਾ ਕੇ ਲੋਕਾਂ ਨਾਲ ਸੰਪਰਕ ਕਰਨਾ ਤਾਂ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਉਹ ਜਿੱਤੀ ਜਾ ਸਕੇ। ਸੋ ਅੱਜ ਬਹੁਤ ਹੀ ਪ੍ਰਭਾਵਸ਼ਾਲੀ ਮੀਟਿੰਗ ਜਿਹੜੀ ਆ ਮਹਿਤਾ ਸਰਕਲ ਦੇ ਵਿੱਚ ਹੋਈ ਆ, ਜਿਸ ਦੇ ਵਿੱਚ ਸਾਡੇ 40 ਦੇ ਕਰੀਬ ਸਾਰੇ ਮੰਡਲ ਪ੍ਰਧਾਨ, ਉਹਨਾਂ ਦੇ ਮੰਡਲ ਪ੍ਰਭਾਰੀ ਉਚੇਚੇ ਤੌਰ ਤੇ ਪਹੁੰਚੇ ਆ ਤੇ ਬਹੁਤ ਹੀ ਉਹਨਾਂ ਨੇ ਧਿਆਨ ਲਾ ਕੇ ਮੰਤਰੀ ਜੀ ਨਾਲ ਗੱਲਾਂ ਨੂੰ ਸੁਣਿਆ ਤੇ ਵਿਸ਼ਵਾਸ ਵੀ ਦਵਾਇਆ ਕਿ ਉਹ ਪਿੰਡ-ਪਿੰਡ ਜਾ ਕੇ ਜੋ ਮੋਦੀ ਸਾਹਿਬ ਦੀਆਂ ਨੀਤੀਆਂ ਨੇ, ਜੋ ਮੋਦੀ ਸਾਹਿਬ ਨੇ ਸਾਨੂੰ ਸੁੱਖ ਸਹੂਲਤਾਂ ਦਿੱਤੀਆਂ ਨੇ, ਉਹ ਸਾਰੀਆਂ ਗੱਲਾਂ ਲੋਕਾਂ ਤੱਕ ਪਹੁੰਚਾਈਏ। ਤੇ ਅੱਜ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਸਾਨੂੰ ਬਹੁਤ ਹੀ ਵਧੀਆ ਰਿਸਪਾਂਸ ਜਿਹੜਾ ਮਿਲ ਰਿਹਾ, ਕਿਉਂਕਿ ਲੋਕੀ ਮੋਦੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ, ਉਹਨਾਂ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਜਿਹੜੀਆਂ ਉਹ ਤੇ ਖੁਸ਼ੀ ਜਿਹੜੀ ਆ ਉਹ ਮਹਿਸੂਸ ਕਰ ਰਹੇ ਨੇ। ਤੇ ਸਾਨੂੰ ਆਸ ਆ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਡੀ ਜਿਹੜੀ ਆ ਜਿੱਤ ਪ੍ਰਾਪਤ ਕਰੂਗੀ।
ਅੱਜ ਕਿਸਾਨੀ ਮੋਰਚਾ ਵੀ ਲੱਗਾ ਹੋਇਆ ਜੀ, ਕਿਸਾਨ ਵੀ ਜਿਹੜੇ ਨੇ ਉਹ ਵੀ ਬਾਰਡਰਾਂ ਤੇ ਬੈਠੇ ਨੇ ਪਿਛਲੇ ਲੰਬੇ ਸਮੇਂ ਤੋਂ, ਕੋਈ ਸੋਲੂਸ਼ਨ ਨਹੀਂ ਨਿਕਲ ਰਿਹਾ ਐਮਐਸਪੀ ਨੂੰ ਲੈ ਕੇ। ਅਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਜਾਰੀ ਰਹੂਗੀ?
ਅਸੀਂ ਰੋਜ਼ ਕਿਸਾਨਾਂ ਨੂੰ ਮਿਲਦੇ ਹਾਂ ਜੀ। ਜਿਹੜੇ ਕਿਸਾਨ ਨੇ ਉਹ ਤਾਂ ਚਾਹੁੰਦੇ ਨੇ ਕਿ ਜੋ ਵੀ MSP ਦੀ ਜਿਵੇਂ ਗੱਲ ਕਰੀਏ, ਜਿਵੇਂ ਸਰਕਾਰ ਨੇ ਮੰਨਿਆ ਵੀ ਹੈ ਕਿ ਅਸੀਂ ਪੰਜਾਂ ਫਸਲਾਂ ਤੇ ਜਿਹੜੀ MSP ਦੇਣ ਨੂੰ ਤਿਆਰ ਹਾਂ, ਤੇ ਜਿਹੜੇ ਵੀਰ ਨੇ ਆਪ ਆਪਣੀ ਵਾਹੀ ਕਰਦੇ ਨੇ, ਕੰਮ ਕਰਦੇ ਨੇ, ਉਹ ਤੇ ਸਾਰੇ ਸੈਟੀਸਫਾਈਡ ਨੇ ਕਿ ਸਾਨੂੰ ਜਿਹੜੀਆਂ ਫਸਲਾਂ ਅਸੀਂ ਖਾਸ ਕਰਕੇ ਝੋਨਾ, ਕਣਕ, ਅਸੀਂ ਗੰਨਾ ਲਾਉਂਦੇ ਹਾਂ ਜਾਂ ਕਪਾਹ ਲਾਉਂਦੇ ਹਾਂ ਮਾਲਵੇ ਦੇ ਵਿੱਚ, ਜਾਂ ਸਾਡੀ ਮੱਕੀ ਆ, ਉਹ ਸਾਰੀਆਂ ਜਿਹੜੀਆਂ ਫਸਲਾਂ ਤੇ ਸਾਨੂੰ MSP ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਬਹੁਤੇ ਕਿਸਾਨ ਜਿਹੜੇ ਇਸ ਗੱਲ ਤੋਂ ਖੁਸ਼ ਨੇ। ਉਹ ਸਾਡੇ ਵੀਰ ਹੈਗੇ ਵੀ ਨੇ ਕਿ ਜਿਹੜੇ ਉਹ ਜਾ ਕੇ ਉੱਥੇ ਬੈਠੇ ਨੇ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਸਰਕਾਰ ਦੇ ਰਹੀ ਹੈ ਇਹਦੇ ਬੈਠ ਕੇ ਗੱਲਬਾਤ ਰਾਹੀਂ ਹੱਲ ਜਿਹੜਾ ਇਹਦਾ ਕੱਢ ਲੈਣਾ ਚਾਹੀਦਾ, ਨਿਰੀ ਜਿੱਦ ਨਹੀਂ ਕਰਨੀ ਚਾਹੀਦੀ। ਕੁਝ ਨਾ ਕੁਝ ਸਰਕਾਰ ਦੇ ਰਹੀ ਆ, ਕੁਝ ਇਹ ਘੱਟ ਆ ਜਾਣ, ਕੁਝ ਸਰਕਾਰ ਹੋਰ ਵਾਧੇ, ਤੇ ਇਹਦਾ ਮਸਲਾ ਜਿਹੜਾ ਵਾ ਹੱਲ ਹੋ ਜਾਣਾ ਚਾਹੀਦਾ। ਲੋਕ ਬੜੇ ਪਰੇਸ਼ਾਨ ਨੇ, ਲੋਕ ਤੰਗ ਨੇ। ਜਿਵੇਂ ਹੁਣ ਸੜਕਾਂ ਰੋਕੀਆਂ ਗਈਆਂ ਨੇ ਲੋਕਾਂ ਨੇ, ਕਿਸੇ ਦੀ ਕੋਈ ਫਲਾਈਟ ਹੁੰਦੀ ਆ, ਕੋਈ ਬਿਮਾਰ ਹੁੰਦਾ, ਲੋਕਾਂ ਨੇ ਜਾਣਾ ਆਉਣਾ ਹੁੰਦਾ, ਬੜੀ ਲੋਕਾਂ ਨੂੰ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਔਰ BJP ਨੂੰ ਲੈ ਕੇ ਰੋਜ਼ਾਨਾ ਗੱਲਾਂ ਚੱਲਦੀਆਂ ਨੇ ਕਿ ਗੱਠਜੋੜ ਹੋਣ ਜਾ ਰਿਹਾ, ਅੱਜ ਹੋ ਜਾਣਾ ਵਾ, ਸਵੇਰੇ ਹੋ ਜਾਣਾ ਹੈ। ਕੀ ਕਹਿੰਦੇ ਹੋ ਤੁਸੀਂ, ਕੋਈ ਸਮਝ ਲੱਗਦੀ ਹੈ ਤੁਹਾਨੂੰ ਉੱਪਰਲੇ ਪੱਧਰ ਤੇ?
ਅਸੀਂ ਤਾਂ ਹੁਣੇ ਮੀਟਿੰਗ ਦੇ ਵਿੱਚ ਵੀ ਗੱਲ ਕਰਕੇ ਹਟੇ ਹਾਂ ਕਿ ਅਸੀਂ ਆਪਣੇ ਬਲਬੂਤੇ ਜਿਹੜਾ ਵਾ ਉਹ ਪੂਰੀ ਤਿਆਰੀ ਕਰੀ ਬੈਠੇ ਹਾਂ। ਅਸੀਂ 13 ਦੀਆਂ 13 ਜਿਹੜੀਆਂ ਪਾਰਲੀਮੈਂਟ ਦੀਆਂ ਸੀਟਾਂ ਵਾ, ਉੱਥੇ ਸਾਡੇ ਵਰਕਰ ਪੂਰੀ ਤਿਆਰ ਬਰ ਤਿਆਰ ਨੇ। ਬਾਕੀ ਜੋ ਵੀ ਹਾਈ ਕਮਾਂਡ ਉੱਤੋਂ ਫੈਸਲਾ ਕਰੂਗੀ, ਉਹ ਤਾਂ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਪੈਣਾ। ਜੇ ਗੱਠਜੋੜ ਹੋ ਵੀ ਜਾਂਦਾ ਤਾਂ ਵੀ ਜੋ ਵੀ ਸਾਨੂੰ ਉਮੀਦਵਾਰ ਗੱਠਜੋੜ ਦੇ ਵੀ ਮਿਲਣਗੇ, ਤਾਂ ਅਸੀਂ ਉਹਨਾਂ ਨੂੰ ਵੀ ਪੂਰੀ ਤਨਦੇਹੀ ਦੇ ਨਾਲ ਪੂਰੀ ਮਿਹਨਤ ਕਰਕੇ ਇਹ ਜਿਹੜੀਆਂ 13 ਦੀਆਂ 13 ਲੋਕ ਸਭਾ ਸੀਟਾਂ ਉਹ ਜਿਤਾਵਾਂਗੇ।
ਸਰ, BJP ਕਦੋਂ ਤੱਕ ਅਨਾਉਂਸਮੈਂਟ ਜਿਹੜੀ ਆਪਣੇ ਜਿਹੜੇ MP ਦੇ ਉਮੀਦਵਾਰ ਉਹਨਾਂ ਦੀ ਕਰਨ ਜਾ ਰਹੀ ਹੈ?
BJP ਦੀ ਇਲੈਕਸ਼ਨ ਦੇ ਵਿੱਚ ਹਾਲੇ ਜਿਹੜਾ ਉਹ ਸਮਾਂ ਪਿਆ ਵਾ, ਕਿਉਂਕਿ ਆਪਣੀ ਇਲੈਕਸ਼ਨ ਜਿਹੜੀ ਸਭ ਤੋਂ ਲਾਸਟ ਹੋਣੀ ਆ ਜੂਨ ਪਹਿਲੀ ਨੂੰ ਹੋਣੀ ਆ, ਹਾਲੇ 2 ਮਹੀਨੇ ਤੋਂ ਵੱਧ ਦਾ ਸਮਾਂ ਜਿਹੜਾ ਪਿਆ ਵਾ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਉਮੀਦਵਾਰ ਆ ਉਹ ਅਨਾਉਂਸ ਹੋ ਜਾਣੇ ਚਾਹੀਦੇ ਆ, ਤਾਂ ਕਿ ਸਾਡੇ ਕਾਰਜਕਰਤਾ ਜਿਹੜੇ ਆ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਮਿਹਨਤ ਕਰ ਸਕਣ।
ਤਾਂ ਬਿਲਕੁਲ ਇਹ ਸਨ BJP ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਮੰਨਾ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਅੱਜ ਕਸਬਾ ਚੌਂਕ ਮਹਿਤਾ ਵਿਖੇ BJP ਦੀ ਜਿਹੜੀ ਹੈ ਇੱਕ ਵੱਡੀ ਮੀਟਿੰਗ ਇਹਨਾਂ ਦੇ ਵੱਲੋਂ ਲਈ ਗਈ ਹੈ ਔਰ ਇਹਨਾਂ ਦੇ ਵੱਲੋਂ ਪੂਰਾ ਵਿਸ਼ਵਾਸ ਜਤਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ BJP ਵੱਡੇ ਪੱਧਰ ਦੇ ਉੱਪਰ ਜਿਹੜੀ ਹੈ ਉਹ ਜਿੱਤ ਹਾਸਲ ਕਰੇਗੀ ਔਰ ਇਹਨਾਂ ਦੇ ਵੱਲੋਂ ਖਡੂਰ ਸਾਹਿਬ ਦੀ ਸੀਟ ਵੀ ਜਿਹੜੀ ਹੈ ਉਹ ਬਹੁਤ ਵੱਡੇ ਫਰਕ ਦੇ ਨਾਲ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ।